ਹਾਂਜੀ ਹੁਣ ਜੋ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ ਜਿਹਦੇ ਵਿੱਚ ਕਿ ਪੰਜਾਬ ਪੁਲਿਸ ਵਾਲੀ ਅਮਨਦੀਪ ਕੌਰ ਫਿਰ ਤੋਂ ਗ੍ਰਿਪਦਾ ਕੀਤੀ ਗਈ ਆ ਜੋ ਕਿ ਵਿਜੀਲੈਂਸ ਨੇ ਕਿਉਂਕਿ ਜਿਹੜੀ ਇਹਦੀ ਪਰਸੋਂ ਚੌਥੇ ਇੰਟਰਵਿਊ ਹੁੰਦੀ ਹੈ ਇੱਕ ਉਹਦੇ ਵਿੱਚ ਵੱਡੇ ਵੱਡੇ ਖੁਲਾਸੇ ਹੁੰਦੇ ਜੋ ਮੱਕੜ ਸਭ ਹੁੰਦਾ ਤੇ ਇਹਨਾਂ ਨੂੰ ਪੁੱਛਦਾ ਸਵਾਲ ਤੇ ਉਹਦੇ ਵਿੱਚ ਇਹਨੇ ਕਈ ਆਪਣੇ ਬੰਨੀ ਨੂੰ ਦੱਸਿਆ ਗਿਆ ਵੀ ਜਿਹੜੇ ਇਹ ਐਨੇ ਲਾਉਣ ਆ ਜੋ ਕੋਈ ਬੋਲਟ ਦਾ ਦੱਸਿਆ ਗਿਆ ਤੇ ਗੱਡੀਆਂ ਤੇ ਹੋਰ ਵੀ ਤਾਂ ਉਹਦੇ ਵਿੱਚ ਇਹ ਆਪਣੇ ਬਣੀਓ ਇੱਕ ਸਪਾਈ ਵੀ ਦੇ ਰਹੀ ਆ ਵੀ ਜਿਹੜਾ ਇਹ ਚੱਟਾ ਬਰਾਮਦ ਹੋਇਆ ਇਹ ਮੇਰਾ ਨਹੀਂ ਸੀ ਤਾਂ ਵੱਡੇ ਵੱਡੇ ਖੁਲਾਸੇ ਹੋਏ ਆ ਤੇ ਚੈਨਲ ਤੇ ਬਨੇ ਰਹੋ ਤਾਂ ਆਪਾਂ ਜੋ ਲੋਕ ਵਾਈਟੀਵੀ ਚੈਨਲ ਜੋ ਮਨਿੰਦਰ ਸਿੱਧੂ ਪੱਤਰਕਾਰ ਆ ਤੇ ਇਹ ਇਹਨਾਂ ਗੱਲਾਂ ਦੇ ਹੋਰ ਵੀ ਬਹੁਤ ਵੱਡੇ ਖੁਲਾਸੇ ਹੋਏ ਆ ਜੋ ਕਿ ਗ੍ਰਿਫਤਾਰ ਕੀਤੀ ਆ ਵਿਜੀਲੈਂਸ ਨੇ ਤਾਂ ਪਹਿਲਾਂ ਇਹ ਵੀਡੀਓ ਸੁਣੋ ਬਾਅਦ ਵਿੱਚ ਕਰਾਂਗੇ ਵਿਚਾਰ ਸੰਜੇ ਮੇਰੀ ਕੋਠੀ ਲੋਨ ਤੇ ਆ ਮੇਰਾ ਮੋਟਰਸਾਈਕਲ ਲੋਨ ਤੇ ਆ ਮੋਬਾਈਲ ਕਿਸੇ ਨੇ ਦਿੱਤਾ ਮੇਰਾ ਗੱਡੀ ਕਿਸੇ ਨੇ ਦਿੱਤੀ ਆ ਲੋਕਾਂ ਦੇ ਵਿੱਚ ਉਦੋਂ ਹੀ ਬੇਚੈਨੀ ਜੀ ਹੋ ਗਈ ਸੀ ਕਿ ਇੰਨਾ ਲੋਨ ਤਾਂ ਉਹ ਬੰਦੇ ਨੂੰ ਹੀ ਮਿਲਦਾ ਜਿਹਦੇ ਕੋਲੇ ਬਹੁਤ ਵੱਡਾ ਸੋਰਸ ਹੋਵੇ ਆਮਦਨ ਦਾ ਬੈਂਕ ਵੀ ਲੋਨ ਇਹ ਦੇਖ ਕੇ ਦਿੰਦੀ ਹੈ ਕਿ ਬੰਦਾ ਸਾਨੂੰ ਇੰਨੀ ਤਨਖਾਹ ਰੱਖ ਕੇ ਕੀ ਇੰਨਾ ਲੋਨ ਭਰ ਦੇਵੇਗਾ ਪਰ ਜਦੋਂ ਬੀਬੀ ਆਏ ਬੋਲ ਰਹੀ ਸੀ ਤਾਂ ਸ਼ੱਕ ਹੋ ਰਿਹਾ ਸੀ ਉਦੋਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹ ਚੀਜ਼ਾਂ ਦੇ ਉੱਤੇ ਕਾਰਵਾਈ ਕਰਨੀ ਹੁੰਦੀ ਹੈ ਤਾਂ ਹੁਣ ਬੀਬੀ ਵਿਜੀਲੈਂਸ ਨੇ ਚੱਕ ਲਈ ਹੈ ਬਠਿੰਡਾ ਵੀ ਜਿਹੜੀ ਹੈ ਵਿਜੀਲੈਂਸ ਆ ਉਹ ਬੀਬੀ ਨੂੰ ਪੁੱਛਗਿੱਛ ਲਈ ਬੁਲਾਇਆ ਹੈ ਜਾਂ ਗ੍ਰਿਫਤਾਰ ਕੀਤਾ ਹੈ ਇਹ ਹਾਲੇ ਚਰਚਾ ਹੈ ਪਰ ਬਹੁਤੇ ਲੋਕਾਂ ਦਾ ਕਹਿਣਾ ਹੈ ਕਿ ਬਠਿੰਡਾ ਦੇ ਇੱਕ ਪਿੰਡ ਦੇ ਵਿੱਚੋਂ ਬੀਬੀ ਨੂੰ ਗ੍ਰਿਫਤਾਰ ਕਰਕੇ ਲੈ ਆਂਦਾ ਗਿਆ ਤੇ ਉਤੋਂ ਪੁੱਛਗਿੱਛ ਕੀਤੀ ਜਾਣੀ ਹੈ ਆਮਦਨ ਤੋਂ ਜ਼ਿਆਦਾ ਜਾਇਦਾਦ ਬਣਾਉਣ ਦੀ ਤਾਂ ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਬੀਬੀ ਨੂੰ ਇਹ ਲੱਗਿਆ ਹੋਣਾ ਹੈ ਕਿ ਇਧਰੋਂ ਜ਼ਮਾਨਤ ਹੋ ਗਈ ਤੇ ਖਿਹੜਾ ਛੁੱਟ ਗਿਆ ਪਰ ਕਹਿੰਦੇ ਆ ਕਿ ਰੌਲਾ ਜਦੋਂ ਵੱਜ ਜਾਵੇ ਉਹ ਪਹਿਲਾਂ ਤਾਂ ਰੌਲਾ ਸੀ ਹੁਣ ਮਸਲਾ ਬਣ ਗਿਆ ਹੈ ਹੁਣ ਇਹ ਬੀਬੀ ਦਾ ਮਸਲਾ ਬਣ ਗਿਆ ਹੈ ਜਦੋਂ ਬੀਬੀ ਇੰਟਰਵਿਊ ਦੇ ਵਿੱਚ ਕਾਫੀ ਵੱਡੀਆਂ ਤੇ ਫੁਕਰੀਆਂ ਮਾਰ ਰਹੀ ਸੀ ਕਿ ਮੇਰੇ ਤਾਂ ਦੇਖੋ ਜੀ ਆ Amazon ਤੋਂ ਲੈ ਆ ਹਾਲਾਂਕਿ ਜਿਹੜੀਆਂ ਉਹਨਾਂ ਦੇ ਘੜੀਆਂ ਬਣੀਆਂ ਸੀ ਜਿਹੜੀਆਂ ਉਹਨਾਂ ਦੀ ਕੋਠੀ ਹੈ ਜਿਹੜੀ ਉਹ ਕਹਿ ਰਹੇ ਸੀ ਕਿ ਮੈਨੂੰ ਦੇ ਦਿਓ ਜੀ ਮੇਰੀ ਤਾਂ ਕੋਠੀ ਇੰਨੇ ਦੀ ਹੈ ਤਾਂ ਉਸ ਕਲੋਨੀ ਦੇ ਵਿੱਚ ਕੋਈ ਬੰਦਾ ਵੀ ਇਹ ਕਹਿ ਦੇਵੇ ਕਿ ਕੋਠੀ 1 ਕਰੋੜ ਰੁਪਏ ਤੋਂ ਘੱਟ ਥਾਰ ਗੱਡੀ ਉਸ ਤੋਂ ਬਾਅਦ ਵੀ ਕਈ ਇਲਜ਼ਾਮ ਸੀ ਕਿ ਕਈ ਲਗਜ਼ਰੀ ਗੱਡੀ ਵੀ ਇਕੱਦੀ ਹੋਰ ਰੱਖੀ ਪਈ ਬੈਠੀ ਐ ਪਰ ਪਿਛਲੇ ਦਿਨੀ ਇੱਕ ਮੈਨੇਜ ਤਰੀਕੇ ਦੇ ਨਾਲ ਉਹਨੇ ਇੰਟਰਵਿਊ ਕੀਤੀ ਆਪਣੀ ਸਫਾਈ ਦੇਣ ਲਈ ਕਿ ਮੈਂ ਚਟਾ ਨਹੀਂ ਕਰਦੀ ਮੈਂ ਇਹ ਨਹੀਂ ਕਰਦੀ ਤਾਂ ਕਈ ਲੋਕਾਂ ਦਾ ਉੱਥੇ ਸ਼ੱਕ ਸੀ ਕਿ ਬੀਬਾ ਫਰਜੀ ਤੋਂ 2 ਨੰਬਰ ਦੇ ਕੰਮ ਨਹੀਂ ਕਰਦੀ ਤਾਂ ਇਹ ਨਹੀਂ ਜਾਇਦਾਦ ਇੱਕ ਕਾਂਸਟੇਬਲ ਨੂੰ ਬਣਾਉਣੀ ਬਹੁਤ ਔਖੀ ਐ ਕਾਂਸਟੇਬਲ ਦਾ ਤਾਂ ਤਨਖਾਹ ਨਾਲ ਘਰ ਨਹੀਂ ਚੱਲਦਾ ਹਾਲਾਂਕਿ ਬੀਬੀ ਇਹ ਕਹਿ ਰਹੀ ਸੀ ਕਿ ਮੇਰੇ ਕਿਹੜਾ ਬੱਚੇ ਐ ਪਰ ਇਹ ਨਹੀਂ ਹੁੰਦਾ ਖਰਚੇ ਸਭ ਬੰਦੇ ਨੂੰ ਪਤਾ ਲੱਗ ਜਾਂਦੇ ਆ ਕਿ ਕਿਸ ਤਰੀਕੇ ਦੇ ਆ ਤਾਂ ਹੁਣ ਬੀਬੀ ਤੇ ਸਕੰਜਾ ਕੱਸਿਆ ਗਿਆ ਹੈ ਵਿਜੀਲੈਂਸ ਵੱਲੋਂ ਪੁੱਛ ਪੜਤਾਲ ਕੀਤੀ ਜਾਣੀ ਹੈ ਹੋ ਸਕਦਾ ਹੈ ਕਿ ਜੇਕਰ ਬੀਬੀ ਆਪਣੇ ਸਬੂਤ ਨਾ ਦੇ ਪਾਈ ਤਾਂ ਬੀਬੀ ਤੇ ਐਫ ਆਈ ਆਰ ਵੀ ਦਰਜ ਹੋ ਜਾਵੇ ਤਾਂ ਇਹ ਮਾਨ ਸਰਕਾਰ ਦਾ ਫਿਰ ਵੱਡਾ ਕਦਮ ਹੈ ਚਰਚਾ ਇਹ ਚੱਲ ਰਹੀ ਸੀ ਕਿ ਥਾਰ ਵਾਲੀ ਬੀਬੀ ਨੂੰ ਬਚਾਉਣ ਪਿੱਛੇ ਵੀ ਕਈ ਆਈਪੀਐਸ ਅਫਸਰਾਂ ਦਾ ਹੱਥ ਸੀ ਕਈ ਆਈਪੀਐਸ ਅਫਸਰਾਂ ਦੇ ਮਿਲੇ ਹੋਣ ਦੀ ਪਈ ਸੀ ਹਾਲਾਂਕਿ ਜਾਂਚ ਦੇ ਵਿੱਚ ਆਈਪੀਐਸ ਅਫਸਰ ਦਾ ਨਾਮ ਨਹੀਂ ਆਇਆ ਪਰ ਅਕਸਰ ਹੀ ਪਤਾ ਹੈ ਕਿ ਆਈਪੀਐਸ ਅਫਸਰਾਂ ਦਾ ਨਾਮ ਜਾਂਚਾਂ ਵਿੱਚ ਆਉਂਦਾ ਵੀ ਨਹੀਂ ਹੁੰਦਾ ਕੌਣ ਰਾਜੇ ਨੂੰ ਆਖੂਗਾ ਕਿ ਅੱਗਾ ਟੱਕ ਇਹ ਤਾਂ ਕਹਿਣਾ ਹੀ ਨਹੀਂ ਕਿਸੇ ਨੇ ਕਿਸੇ ਅਫਸਰ ਦੀ ਨਹੀਂ ਯਰਤ ਨਹੀਂ ਹੁੰਦੀ ਤਾਂ ਇਸੇ ਤਰੀਕੇ ਦੇ ਨਾਲ ਬੀਬੀ ਹੁਣ ਵਿਜੀਲੈਂਸ ਦੀ ਹਿਰਾਸਤ ਦੇ ਵਿੱਚ ਹੈ ਜਲਦੀ ਤੁਹਾਡੇ ਨਾਲ ਫੋਟੋਆਂ ਵੀ ਸਾਂਝੀਆਂ ਕਰਾਂਗੇ ਵੀਡੀਓ ਵੀ ਸਾਂਝੀਆਂ ਕਰਾਂਗੇ ਬੀਬੀ ਨੂੰ ਅੰਦਰ ਲੈ ਕੇ ਜਾਂਦੇ ਹਾਂ ਕੋਸ਼ਿਸ਼ ਹੈ ਕਿ ਜਲਦੀ ਸਾਡੇ ਕੋਲ ਤਸਵੀਰਾਂ ਵੀ ਪਹੁੰਚਣਗੀਆਂ ਪਰ ਵੱਡੀ ਅਪਡੇਟ ਇਹ ਹੈ ਕਿ ਥਾਰ ਵਾਲੀ ਬੀਬੀ ਨੂੰ ਵਿਜੀਲੈਂਸ ਨੇ ਚੱਕ ਲਿਆ ਤੇ ਬੀਬੀ ਜੀ ਜਿਹੜਾਂ ਕੋਲ ਆਮਦਨ ਤੋਂ ਜ਼ਿਆਦਾ ਜਾਇਦਾਦ ਹੋਣ ਦਾ ਸ਼ੱਕ ਹੈ ਉਹਨਾਂ ਤੇ ਹੁਣ ਕਿਸ ਤਰੀਕੇ ਨਾਲ ਕਾਰਵਾਈ ਹੋਊਗੀ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਆਉਣ ਵਾਲੇ ਕੁਝ ਪਲ ਦੱਸਣਗੇ ਕਿਸ ਤਰੀਕੇ ਦੀ ਉਹਦੀ ਜਾਂਚ ਹੁੰਦੀ ਹੈ ਕਿਸ ਤਰੀਕੇ ਨਾਲ ਉਹਨੂੰ ਦੇਖਦੇ ਆ ਕੀ ਸੀ ਆ ਭਗਵੰਤ ਸਿੰਘ ਮਾਨ ਦੇ ਆਰਡਰ ਨੇ ਕੀ ਵਿਜੀਲੈਂਸ ਚੀਫ ਦੇ ਆਰਡਰ ਨੇ ਕਿਸ ਤਰੀਕੇ ਦੇ ਨਾਲ ਇਹ ਸਭ ਕੁਝ ਚੱਲਿਆ ਇਹ ਤਾਂ ਹੁਣ ਆਉਣ ਵਾਲਾ ਵਕਤ ਦੱਸੇਗਾ ਪਰ ਬੀਬੀ ਲਈ ਚਾਰ ਦਿਨੀ ਜਿਹੜੇ ਆ ਉਹ ਚੜਦੀ ਕਲਾ ਵਾਲੇ ਸੀ ਚਾਰ ਦਿਨੀ ਉਹਦੀ ਜਿਹੜੀ ਹੈ ਜ਼ਮਾਨਤ ਤੋਂ ਬਾਅਦ ਵਾਲੇ ਖੁਸ਼ੀ ਦੇ ਸੀ ਫਿਰ ਬੀਬੀ ਦੀਆਂ ਸਮੱਸਿਆਵਾਂ ਵਧ ਗਈਆਂ ਫਿਰ ਬੀਬੀ ਤੇ ਔਕੜ ਆ ਗਈਆਂ ਸੋ ਹੁਣ ਬੀਬੀ ਵਿਜੀਲੈਂਸ ਦੇ ਕੋਲ ਹੈ ਤੇ ਵਿਜੀਲੈਂਸ ਬੀਬੀ ਦੀ ਜਾਂਚ ਸ਼ੁਰੂ ਕਰ ਰਹੀ ਹੈ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਡੀਜੀਪੀ ਪੰਜਾਬ ਨੂੰ ਤੇ ਐਸਐਸਪੀ ਬਠਿੰਡਾ ਨੂੰ ਇੱਕ ਕੋਠੀ ਦਿਖਾਉਣਾ ਚਾਹਣਾ ਜਿਹੜੀ ਨਸ਼ਾ ਵੇਚਣ ਵਾਲੇ ਦੀ ਹੈ ਜੇ ਦਾ ਮੈਂ ਤੈਨੂੰ ਟਾਕੇ ਦਿਖਾਇਓ ਆ ਕੋਠੀ ਮੈਂ ਕਹਾਂ ਮੈਂ ਕੈਮਰਾਮੈਨ ਨੂੰ ਦਿਖਾ ਦੇਵਾਂ ਚੰਗੀ ਤਰ੍ਹਾਂ ਇਹ ਕੋਠੀ ਉਸ ਕਾਂਸਟੇਬਲ ਦੀ ਹੈ ਜਿਹਦੇ ਤੋਂ ਚਿੱਟਾ ਫੜਿਆ ਗਿਆ ਜਿਹੜਾ ਥਾਰ ਦੇ ਵਿੱਚ ਚਿੱਟਾ ਫੜਿਆ ਗਿਆ ਇਹ ਕੋਠੀ ਉਹਦੀ ਹੈ ਟਾਪ ਦੀ ਕਲੋਨੀ ਦੇ ਵਿੱਚ ਇਹ ਕੋਠੀ ਹੈ ਕਰੋੜਾਂ ਰੁਪਈਆ ਦੀ ਕੋਠੀ ਹੈ ਜੇਕਰ ਇਹਨਾਂ ਪੁਲਿਸ ਅਧਿਕਾਰੀਆਂ ਦੇ ਵਿੱਚ ਸਰਕਾਰ 'ਚ ਦਾਮਾ ਤਾਂ ਹੁਣ ਇਹ ਕੋਠੀ ਦੇ ਉੱਤੇ ਪੀਲਾ ਪੰਜਾ ਚਲਾ ਕੇ ਦਿਖਾਓ ਇਸ ਤੋਂ ਪਹਿਲਾਂ ਤੁਸੀਂ ਵੱਖ-ਵੱਖ ਜਗ੍ਹਾ ਤੇ ਪੀਲੇ ਪੰਜੇ ਚਲਾਏ ਆ ਕਿਸੇ ਦਾ ਕੱਚਾ ਢਾੜਾ ਢਾਅ ਦਿੱਤਾ ਕਿਸੇ ਦਾ ਪੰਚਾਇਤੀ ਜ਼ਮੀਨ 'ਚ ਬਣਿਆ ਘਰ ਢਾਅ ਦਿੱਤਾ ਕਿਸੇ ਦਾ ਕਿਤੇ ਬਣਿਆ ਘਰ ਢਾਅ ਦਿੱਤਾ ਪਰ ਆ ਘਰ ਤੁਹਾਡੇ ਮੁਲਾਜ਼ਮ ਦਾ ਤੇ ਇਹਦੇ ਕੋਲੋਂ ਚਿੱਟਾ ਫੜਿਆ ਗਿਆ ਤੇ ਹੁਣ ਇਹ ਦੇਰੀ ਨਾ ਕਰੋ ਕਿ ਹਜੇ ਜੀ ਦੇਖਾਂਗੇ ਸਮਾਂ ਲੱਗੂਗਾ ਲਿਆਓ ਬਲਡੋజర్ ਤੁਸੀਂ ਚਿੱਟਾ ਫੜਿਆ ਤੁਸੀਂ ਪਰਚਾ ਕੀਤਾ ਤੁਸੀਂ ਬਰਖਾਸਤ ਕੀਤੀ ਆ ਲਿਆਓ ਬਲਡੋజర్ ਫਿਰ ਢਾਓ ਜੇ ਦਾ ਮੈਂ ਤਾਂ ਪਰ بڑے ਲੋਕਾਂ ਦਾ ਇਹ ਕਹਿਣਾ ਕਿ ਕੋਠੀ ਨਹੀਂ ਢੈਣੀ ਕਿਉਂਕਿ ਕੋਠੀ ਢੈਣ ਦੇ ਪਿੱਛੇ ਕਾਰਨ ਹੈ ਕਿ ਉਹ ਕਾਸਟੇਬਲ ਦੇ ਸੀਨੀਅਰ ਆਈਪੀਐਸ ਅਧਿਕਾਰੀਆਂ ਤੱਕ ਲਿੰਕ ਸੀ ਉਹਨੇ ਆਪ ਦਾ ਵਟਸਐਪ ਵੀ ਦਿਖਾਇਆ ਕਿ ਮੇਰੇ ਸੀਨੀਅਰ ਅਧਿਕਾਰੀਆਂ ਨਾਲ ਲਿੰਕ ਹੈ ਤੁਸੀਂ ਇਹ ਚੀਜ਼ਾਂ ਨਾਲ ਗੱਲ ਕਰ ਲੋ ਤੇ ਜਿਹਦੇ ਐਡ ਆਈ ਡੀ ਕੋਠੀ ਜਿਹੜੀ ਤਸਵੀਰ ਦਿਖਾ ਦਿਆਂ ਆਹ ਕਲੋਨੀ ਦੇ ਵਿੱਚ ਕੋਠੀਆਂ ਚੰਗੇ ਬਿਜ਼ਨਸਮੈਨਾਂ ਦੀਆਂ ਚੰਗੇ ਕਾਰੋਬਾਰੀਆਂ ਦੀਆਂ ਆਹ ਬੰਦੇ ਤੋਂ ਇੱਥੇ ਕੋਠੀ ਬਣਾਉਣੀ ਬਹੁਤ ਔਖੀ ਆ ਜਿਹੜੇ ਕੋਈ ਚੰਗੇ ਮੁਲਾਜ਼ਮ ਆ ਚੰਗਾ ਕੰਮ ਕਰਦੇ ਆ ਉਹ ਇੱਥੇ ਜਿਹੜੇ ਆ ਪਲਾਟ ਲੈ ਸਕਦੇ ਆ ਉਹੀ ਇੱਥੇ ਕੋਠੀ ਕਿਉਂਕਿ ਬਠਿੰਡੇ ਦਾ ਬਹੁਤ ਟਾਪ ਦੀ ਕਲੋਨੀ ਆ ਜੇ ਇਹਨੂੰ ਕਹਣੀ ਬਹੁਤ ਵਧੀਆ ਕਲੋਨੀ ਤੇ ਇੱਥੇ ਇੱਕ ਕਾਂਸਟੇਬਲ ਵੱਲੋਂ ਐਡੀ ਵੱਡੀ ਕੋਠੀ ਪਾ ਲੈਣੀ ਇਹ ਤੇ ਤੇ ਸਵਾਲ ਖੜੇ ਹੁੰਦੇ ਆ ਤਾਂ ਇਥੋਂ ਇੱਕ ਗੱਲ ਕਲੀਅਰ ਆ ਕਿ ਉਹਦੇ ਵਾਕਈ ਕਿਸੇ ਨਾ ਕਿਸੇ ਆਈਪੀਐਸ ਅਧਿਕਾਰੀ ਨਾਲ ਤਾਂ ਲਿੰਕ ਹੈਗੇ ਆ ਇੱਕ ਹੋਰ ਵੱਡੀ ਗੱਲ ਕਿ ਉਹ ਮਾਨਸਾ ਦੀ ਭਰਤੀ ਹੋਈ ਵੀ ਆ ਤੇ ਡਿਊਟੀ ਬਠਿੰਡੇ ਕਰ ਰਹੀ ਸੀ ਦੂਜੇ ਜ਼ਿਲ੍ਹੇ ਚੋਂ ਦੂਜੇ ਜ਼ਿਲ੍ਹੇ ਚ ਆਉਣ ਲਈ ਵੀ ਇੱਕ ਵੱਡੀ ਪਾਵਰ ਦੀ ਲੋੜ ਹੁੰਦੀ ਹੈ ਇੱਕ ਵੱਡੇ ਆਈਪੀਐਸ ਅਧਿਕਾਰੀ ਦੀ ਲੋੜ ਹੁੰਦੀ ਹੈ ਜਿਹੜਾ ਉੱਥੋਂ ਬਦਲਾ ਕੇ ਉੱਥੇ ਲੈ ਆਵੇ ਤਾਂ ਇਹ ਸਾਰਾ ਕੁਝ ਜਿੰਨੀਆਂ ਇਹਨੇ ਪ੍ਰਾਪਰਟੀ ਥਾਰ ਗੱਡੀਆਂ ਵਰਨਾ ਗੱਡੀਆਂ ਜਾਂ ਜਿੰਨਾ ਵੀ ਕੋਈ ਚੰਗੀਆਂ ਰੋਲੈਕਸ ਦੀਆਂ ਘੜੀਆਂ ਜੋ ਕੁਛ ਹੈ ਇਹ ਸਭ ਨੂੰ ਪਤਾ ਹੈ ਕਿ ਇੱਕ ਕਾਂਸਟੇਬਲ ਦੀ ਤਨਖਾਹ ਨਾਲ ਤਾਂ ਉਹਦੇ ਗੁਜ਼ਾਰੇ ਵੀ ਨਹੀਂ ਹੁੰਦੇ ਕਿਉਂਕਿ ਉਹਨੂੰ ਖਰਚੇ ਬਹੁਤ ਪੈਂਦੇ ਆ ਉਹਨੂੰ ਕੰਮ ਦੌਰਾਨ ਬਾਹਰ ਅੰਦਰ ਜਾਣਾ ਪੈਂਦਾ ਤਾਂ ਜੇਬ ਚੋਂ ਪੱਲਿਓ ਬਹੁਤ ਖਰਚਾ ਹੁੰਦਾ ਤੇ ਜਦੋਂ ਕੋਈ ਕਾਂਸਟੇਬਲ ਉਹ ਵੀ ਇੱਕ ਮਹਿਲਾ ਕਾਂਸਟੇਬਲ ਆਈ ਡ ਆਈਡੀਆਂ ਆਈਡੀਆਂ ਜਿਹੜੀਆਂ ਚੰਗੀਆਂ ਥਾਰਾਂ ਚ ਘੁੰਮੇ ਤਾਂ ਉਥੋਂ ਇੱਕ ਸ਼ੱਕ ਯਾਰ ਹੁੰਦਾ ਕਿ ਵਾਕਈ ਲੰਮੇ ਸਮੇਂ ਤੋਂ ਇਹ ਨਹੀਂ ਕਿ ਕੱਲੇ ਚਿੱਟੇ ਦੀ ਕਮਾਈ ਕੋਈ ਹੋਰ ਕਮਾਈਆਂ ਵੀ ਹੋ ਰਹੀਆਂ ਕਿਸੇ ਹੋਰ ਅਫਸਰਾਂ ਦੀਆਂ ਛਤਰਛਾਇਆ ਜੀ ਦੇ ਸਿਰ ਤੇ ਇਹ ਜਹ ਸਾਰਾ ਕੁਝ ਚੱਲ ਰਿਹਾ ਇੱਕ ਹੋਰ ਵੀ ਖਬਰ ਹੈ ਸਾਡੇ ਕੋਲੇ ਕਿ ਇੱਥੇ ਹੀ ਇਸ ਕਲੋਨੀ ਦੇ ਵਿੱਚ ਇਸ ਲੜਕੀ ਦਾ ਕਿਸੇ ਨੇ ਰੌਲਾ ਪਿਆ ਸੀ ਤੇ ਵੱਡੇ ਵੱਡੇ ਪੱਦਰ ਦੇ ਉੱਤੇ ਪੁਲਿਸ ਵੀ ਆ ਗਈ ਸੀ سپورਟ ਦੇ ਵਿੱਚ ਤੇ ਬਾਅਦ ਦੇ ਵਿੱਚ ਬੜਾ ਰੌਲਾ ਚੱਲਿਆ ਚਲੋ ਉਹ ਗੱਲਾਂ ਕੁਝ ਲੋਕਾਂ ਨੇ ਸਾਨੂੰ ਗੁਪਤ ਰੱਖਣ ਦੇ ਤੌਰ ਤੇ ਦੱਸੀਆਂ ਪਰ ਫਿਰ ਵੀ ਅਸੀਂ ਥੋੜਾ ਜਿਹਾ ਦੱਸ ਦਿਆਂ ਕਿ ਛਤਰਛਾਇਆ ਬڑے ਲੰਮੇ ਸਿਰ ਤੋਂ ਚਰ ਤੋਂ ਸੀ ਇਹਦੇ ਸਿਰ ਤੇ ਛਤਰ ਛਾਇਆ ਬੜੇ ਪੁਰਾਣੀ ਸੀ ਪਰ ਹੁਣ ਮੈਂ ਇਹ ਗੱਲ ਕਹਿਣਾ ਕਿ ਭਗਵਾਨ ਸਿੰਘ ਮਾਨ ਕਹਿੰਦੇ ਆ ਜੀ ਅਸੀਂ ਜਿਹੜਾ ਦੂਜੇ ਦੇ ਘਰ ਚ ਸੱਥਰ ਬਿਚਾਊਗਾ ਉਹਦੇ ਘਰ ਤੇ ਦੀਵਮਾਲਾ ਨਹੀਂ ਹੋਣ ਦੇਣੀ ਕੀ ਹੁਣ ਆ ਘਰ ਦੀ ਦੀਵਮਾਲਾ ਟਾਉਂਗੇ ਇਹ ਟਹਿ ਹੀ ਨਹੀਂ ਸਕਣੀ ਇਹ ਗਾਰੰਟੀ ਹੈ ਭਗਵਾਨ ਸਿੰਘ ਮਾਨ ਆ ਜਾਣ ਡੀਜੀਪੀ ਪੰਜਾਬ ਗੌਰਵ ਯਾਦਵ ਆ ਜਾਣ ਭਾਵੇਂ ਐਸਐਸਪੀ ਬਠਿੰਡਾ ਆ ਜਾਣੇ ਕੋਠੀ ਦੇ ਇਹਦੇ ਵਿੱਚ ਨਹੀਂ ਝਾਕ ਵੀ ਨਹੀਂ ਸਕਦੇ ਕਿਉਂਕਿ ਸਭ ਨੂੰ ਪਤਾ ਹੈ ਕਿ ਉਹ ਢਾਗੀਆਂ ਜਾ ਰਹੀਆਂ ਇਲੈਗਲ ਬਿਲਡਿੰਗਾਂ ਜਿਹੜੀਆਂ ਜਿਹੜੀਆਂ ਅਧਿਕਾਰਤਾ ਉਹ ਤਾਂ ਢਾਏ ਨਹੀਂ ਸਕਦੇ ਇਹ ਫਿਰ ਉਸ ਤੋਂ ਅੱਗੇ ਜੇ ਢਾਉਣ ਦਾ ਦੰਬ ਵੀ ਹੈ ਤਾਂ ਢਾਣੀ ਨਹੀਂ ਕਿਉਂਕਿ ਜੇ ਕਰੇ ਢਾਹ ਗਈ ਹੁਣ ਵੀ ਡਰ ਹੈ ਅਫਸਰਾਂ ਨੂੰ ਕਿ ਕੱਲ ਨੂੰ ਉਹ ਕੁੜੀ ਬਾਹਰ ਆ ਕੇ ਕਿਤੇ ਕਈਆਂ ਦੇ ਨਾਂ ਨਾ ਲੈ ਦੇ ਤੇ ਹੁਣ ਜੇ ਕਰੇ ਢਾਹ ਗਈ ਤਾਂ ਬੜੇ ਜਿਹੜੇ ਅਫਸਰ ਹੈ ਉਹ ਨੰਗੇ ਹੋ ਜਾਣ ਕਿਉਂਕਿ ਇਸ ਹਮਾਮ ਦੇ ਵਿੱਚ ਬੜੇ ਜਿਹੜੇ ਸਾਰੇ ਲੋਕ ਹੀ ਨੰਗੇ ਆ ਤਾਂ ਇਸ ਤਰੀਕੇ ਦੇ ਨਾਲ ਇਹਦਾ ਹਾਲਾਤ ਇਹ ਹੈ ਵੀ ਐਡੀਆਂ ਐਡੀਆਂ ਕੋਠੀਆਂ ਬਣ ਜਾਂਦੀਆਂ ਜਿਹੜੇ ਲੋਕ ਜਿਨ੍ਹਾਂ ਦੇ ਪੁੱਤ ਮਾਰਤੇ ਇਹ ਜਿਹੜਾ 17 18 ਗ੍ਰਾਮ ਚਿੱਟਾ ਹੈ ਉਹ ਤੋਂ ਪਹਿਲਾਂ ਵੀ ਇੱਕ ਔਰਤ ਕਹਿੰਦੀ ਕੋਲ ਕਿਲੋ-ਕਿਲੋ ਚਿੱਟਾ ਵੀ ਰਿਆ ਹੈ ਜਿਨ੍ਹਾਂ ਦੇ ਪੁੱਤ ਮਾਰਤੇ ਹੁਣ ਕੀ ਇਹਦੇ ਤੇ ਕਾਰਵਾਈ ਵੇਲੇ ਹੁਣ ਜਿਹੜਾ ਪੀਲਾ ਪੰਜਾ ਰੁਕ ਗਿਆ ਕਿ ਬਠਿੰਡੇ ਦੇ ਵਿੱਚ ਜੀਸੀਬੀਆਂ ਮੁਅੱਤੀਆਂ ਕਿ ਹੁਣ ਆ ਨਹੀਂ ਸਕਣੀਆਂ ਕਿ ਜਿਹੜੀ ਹੈ ਐਸਐਸਪੀ ਬਠਿੰਡਾ ਹੁਣ ਇੱਥੇ ਦੋਗਲੀ ਨੀਤੀ ਦਿਖਾਉਣਗੇ ਡੀਜੀਪੀ ਪੰਜਾਬ ਦੋਗਲੀ ਨੀਤੀ ਦਿਖਾਉਣਗੇ ਭਗਵਾਨ ਸਿੰਘ ਮਾਨ ਦੋਗਲੀ ਨੀਤੀ ਦਿਖਾਉਣਗੇ ਕਿ ਆਪਣੀਆਂ ਦੂਜੇ ਦੀਆਂ ਹੱਥ ਵਿੱਚ ਤੇ ਆਪਣੀਆਂ ਕੱਚ ਵਿੱਚ ਇਹ ਚੀਜ਼ ਇੱਥੇ ਚੱਲੇਗੀ ਤਾਂ ਇਹ ਗੋਠੀ ਦਿਖਾਉਣ ਦਾ ਮਕਸਦ ਇਹੀ ਹੈ ਕਿ ਇਹਨੂੰ ਢਾਉਣ ਦਾ ਦਮ ਰੱਖੋ ਇਹ ਤੋਂ ਪਹਿਲਾਂ ਏਆਈਜੀ ਰਾਜਜੀਤ ਦਾ ਵੀ ਜਿਹੜਾ ਨਾਮ ਆਇਆ ਸੀ ਡਰੱਗ ਦੇ ਵਿੱਚ ਕਰੋੜਾਂ ਰੁਪਏ ਦੀ ਡਰੱਗ ਦੇ ਵਿੱਚ ਉਹਦੇ ਉੱਨੀ ਵੀ ਨਹੀਂ ਤੁਸੀਂ ਝਾਕ ਸਕੇ ਇੰਸਪੈਕਟਰ 인ਦਰਜੀਤ ਉਹ ਵੀ ਨਹੀਂ ਝਾਕ ਸਕੇ ਰਾਣੋ ਸਰਪੰਚ ਵਾਲੀ ਵੀ ਨਹੀਂ ਝਾਕ ਸਕੇ ਜੇਕਰ ਅਸੀਂ ਨਹੀਂ ਕਹਿੰਦੇ ਇਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਜਿਹੜੇ ਹੋਰ ਵੀ ਵੇਚਦੇ ਆ ਪਰ ਤੁਸੀਂ ਆਪਣਿਆਂ ਵੇਰੀ ਕਿਉਂ ਚੁੱਪ ਹੋ ਜਾਂਦੇ ਆ ਆਪਣਿਆਂ ਵੇਰੀ ਕਿਉਂ ਦਮਣੀ ਦਿਖਾਉਂਦੇ ਆਪਣਿਆਂ ਵੇਰੀ ਰਾਜਨੀਤੀ ਕਿਉਂ ਬਦਲ ਜਾਂਦੀ ਹੈ ਸੋ ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਚੱਲ ਰਿਹਾ ਜਿਸ ਤਰੀਕੇ ਦੇ ਨਾਲ ਪੀਲਾ ਪੰਜਾ ਚਲਾਇਆ ਜਾ ਰਿਹਾ ਉਹ ਪੀਲਾ ਪੰਜਾ ਗਿਣਮਿਤ ਕਿ ਚਲਾਇਆ ਜਾ ਰਿਹਾ ਉਹ ਪੀਲਾ ਪੰਜਾ ਉਧਰ ਚਲਾਇਆ ਜਾ ਰਿਹਾ ਜਿੱਥੇ ਪਤਾ ਹੈ ਕਿ ਕੋਈ ਜਾਂ ਤਾਂ ਉਹ ਬਿਲਡਿੰਗ ਪਾਸ ਨਹੀਂ ਜਾਂ ਉਹ ਬਿਲਡਿੰਗ ਲਾਲ ਲਕੀਰ ਚ ਹੈ ਜਾਂ ਬਿਲਡਿੰਗ ਉਹ ਗਲਤ ਏਰੀਏ ਦੇ ਵਿੱਚ ਹੈ ਉੱਥੇ ਚਲਾਇਆ ਜਾਂਦਾ ਹੈ ਇਹ ਬਿਲਡਿੰਗ ਤੇ ਪੀਲਾ ਪੰਜਾ ਚਲਾਉਣ ਦੀ ਇਥੋਂ ਦੀ ਪੁਲਿਸ ਦੇ ਵਿੱਚ ਜਾਂ ਕਿਸੇ 'ਚ ਦਮ ਹੈ ਤਾਂ ਅਸੀਂ ਉਹ ਖਬਰ ਚਲਾਵਾਂਗੇ ਦੱਬ ਕੇ ਚਲਾਵਾਂਗੇ ਕਿ ਦਮ ਬਖਾਇਆ ਅਸੀਂ ਵੀ ਇਹ ਚੈਲੰਜ ਕਰਦੇ ਹਾਂ ਕਿ ਇਸੇ ਚੈਨਲ ਤੇ ਅਸੀਂ ਤਾਰੀਫ ਕਰਾਂਗੇ ਕਿ ਵਾਕਈ ਜਿਹੜੀ ਪੰਜਾਬ ਪੁਲਿਸ ਨੇ ਦਮ ਦਿਖਾਇਆ ਪੰਜਾਬ ਸਰਕਾਰ ਨੇ ਦਮ ਦਿਖਾਇਆ ਇਹ ਕੋਠੀ ਦੇ ਜੇਕਰ ਪੀਲਾ ਪੰਜਾ ਇੱਕ ਵਾਰ ਆ ਕੇ ਇਹਦਾ ਕੌਲੇਟਾ ਦਿਓ ਅਸੀਂ ਮੰਨ ਜਾਂਗੇ ਕਿ ਤੁਸੀਂ ਵਾਕਈ ਸਹੀ ਨੀਤੀ ਤੇ ਚੱਲ ਰਹੇ ਹੋ ਵਾਕਈ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ ਹੈ ਪਰ ਇਹ ਨਾ ਹੋਵੇ ਕਿ ਯੁੱਧ ਨਸ਼ਿਆਂ ਵਿਰੁੱਧ ਉਨਾ ਚਿਰ ਹੈ ਜਿੰਨਾ ਚਿਰ ਦੂਜੇ ਹੈ ਜਦੋਂ ਆਪਦੇ ਦੀ ਵਾਰੀ ਆਉਂਦੀ ਹੈ ਤਾਂ ਯੁੱਧ ਨਸ਼ਿਆਂ ਵਿਰੁੱਧ ਵੀ ਰੁਕ ਜਾਂਦਾ ਹੈ ਤਾਂ ਹੁਣ ਇਹ ਕੋਠੀ ਜਿਹੜੀ ਹੈ ਕਰੋੜਾਂ ਰੁਪਏ ਦੀ ਕੋਠੀ ਇੱਥੇ ਪਾਈ ਹੈ ਇਹਨਾਂ ਪੈਸਾ ਇੱਕ ਕਾਂਸਟੇਬਲ ਕੋਲੇ ਕਿੱਥੋਂ ਆਇਆ ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਜਿਹੜੇ ਉਹ ਆਈਪੀਐਸ ਅਧਿਕਾਰੀ ਦਾ ਨਾਮ ਲੈ ਰਹੀ ਹੈ ਕਿ ਇਹਨਾਂ ਨਾਲ ਮੇਰੀ ਗੱਲਬਾਤ ਹੈ ਉਹਦੀ ਜਾਂਚ ਹੋਣੀ ਚਾਹੀਦੀ ਹੈ ਉਸ ਤੋਂ ਅੱਗੇ ਜਿਹੜੀਆਂ ਉਹਦੇ ਕੋਲੇ ਥਾਰਾਂ ਜਿਹੜੀਆਂ ਉਹਦੇ ਕੋਲੇ ਵਰਨ ਆ ਜਿਹੜੀਆਂ ਉਹਦੇ ਕੋਲੇ ਗੱਡੀਆਂ ਐ ਜਿਹੜੀਆਂ ਉਹਦੇ ਕੋਲ ਘੜੀਆਂ ਐ ਜਿਹੜਾ ਉਹਦੇ ਕੋਲ ਸਮਾਨ ਐ ਲਗਜ਼ਰੀ ਉਹਦੀ ਵੀ ਜਾਂਚ ਹੋਣੀ ਚਾਹੀਦੀ ਐ ਸੋ ਇਹ ਸਾਰੀਆਂ ਚੀਜ਼ਾਂ ਦੀ ਜਾਂਚ ਤਾਂ ਹੋਣੀ ਚਾਹੀਦੀ ਐ ਪਰ ਕੌਣ ਰਾਣੀ ਨੂੰ ਆਖ ਕੇ ਅੱਗਾ ਟਾਕੇ ਦੀ ਜਾਂਚ ਕਰੇਗਾ ਕੌਣ ਇਹਦੇ ਵੱਲ ਜਾਵੇਗਾ ਕੌਣ ਇਹਦੇ ਵੱਲ ਕਿਸੇ ਨੇ ਨਹੀਂ ਜਾਣਾ ਕਿਉਂਕਿ ਜੇਕਰ ਇਹਦੇ ਵੱਲ ਤੁਰਿਆ ਤਾਂ ਪੰਜਾਬ ਪੁਲਿਸ ਦੇ ਕਈ ਆਈਪੀਐਸ ਅਧਿਕਾਰੀ ਲੋਕਾਂ ਸਾਹਮਣੇ ਨੰਗੇ ਹੋ ਜਾਣਗੇ ਸੋ ਇਹ ਚੀਜ਼ਾਂ ਦਿਖਾਉਣ ਦਾ ਮਕਸਦ ਇਹੀ ਐ ਕਿ ਤੁਸੀਂ ਜੇਕਰ ਕੋਈ ਗੱਲ ਕਹਿਣੇ ਹਾਂ ਸਾਈ ਭਗਵੰਤ ਸਿੰਘ ਮਾਨ ਨੇ ਚਾਹੇ ਡੀਜੀਪੀ ਗੌਰਵ ਯਾਦਵ ਨੇ ਚਾਹੇ ਪੰਜਾਬ ਮੰਡਾ ਪੁਲਿਸ ਹੈ ਤਾਂ ਫਿਰ ਇਹ ਦਮ ਰੱਖਿਆ ਕਰੋ ਕਿ ਫਿਰ ਠੱਟਾ ਵੇ ਜੇਕਰ ਠਹਿ ਗਈ ਤਾਂ ਲੋਕਾਂ ਨੂੰ ਪਤਾ ਲੱਗ ਜਾਊਗਾ ਕਿ ਤੁਸੀਂ ਵਾਕਿਆ ਹੀ ਸਹੀ ਨੀਤਨਾ ਕੰਮ ਕਰ ਰਹੇ ਹੋ ਨਹੀਂ ਫਿਰ ਇਹ ਲੱਗੇਗਾ ਕਿ ਸੋਸ਼ਲ ਮੀਡੀਆ ਤੇ ਸਟੰਟ ਜਿਆਦੇ ਨੇ ਤੇ ਜ਼ਮੀਨ ਦੇ ਉੱਤੇ ਜਦੋਂ ਆਪਣਿਆਂ ਦੀ ਵਾਰੀ ਆਉਂਦੀ ਹੈ ਫਿਰ ਉਹਦੇ ਗੱਲਾਂ ਕੁਝ ਹੋਰ ਰਹਿ ਜਾਂਦੀਆਂ ਨੇ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਡੀਜੀਪੀ ਪੰਜਾਬ ਨੂੰ ਤੇ ਐਸਐਸਪੀ ਬਠਿੰਡਾ ਨੂੰ ਇੱਕ ਕੋਠੀ ਦਿਖਾਉਣਾ ਚਾਹਣਾ ਜਿਹੜੀ ਨਸ਼ਾ ਵੇਚਣ ਵਾਲੇ ਦੀ ਹੈ ਜੇ ਦਾ ਮੈਂ ਤੈਨੂੰ ਟਾਕੇ ਦਿਖਾਇਓ ਆ ਕੋਠੀ ਮੈਂ ਕਹਾਂ ਮੈਂ ਕੈਮਰਾਮੈਨ ਨੂੰ ਦਿਖਾ ਦੇਵਾਂ ਚੰਗੀ ਤਰ੍ਹਾਂ ਇਹ ਕੋਠੀ ਉਸ ਕਾਂਸਟੇਬਲ ਦੀ ਹੈ ਜਿਹਦੇ ਤੋਂ ਚਿੱਟਾ ਫੜਿਆ ਗਿਆ ਜਿਹੜਾ ਥਾਰ ਦੇ ਵਿੱਚ ਚਿੱਟਾ ਫੜਿਆ ਗਿਆ ਇਹ ਕੋਠੀ ਉਹਦੀ ਹੈ ਟਾਪ ਦੀ ਕਲੋਨੀ ਦੇ ਵਿੱਚ ਇਹ ਕੋਠੀ ਹੈ ਕਰੋੜਾਂ ਰੁਪਈਆ ਦੀ ਕੋਠੀ ਹੈ ਜੇਕਰ ਇਹਨਾਂ ਪੁਲਿਸ ਅਧਿਕਾਰੀਆਂ ਦੇ ਵਿੱਚ ਸਰਕਾਰ 'ਚ ਦਾਮ ਹੈ ਤਾਂ ਹੁਣ ਇਹ ਕੋਠੀ ਦੇ ਉੱਤੇ ਪੀਲਾ ਪੰਜਾ ਚਲਾ ਕੇ ਦਿਖਾਓ। ਇਸ ਤੋਂ ਪਹਿਲਾਂ ਤੁਸੀਂ ਵੱਖ-ਵੱਖ ਜਗ੍ਹਾ ਤੇ ਪੀਲੇ ਪੰਜੇ ਚਲਾਏ ਆ ਕਿਸੇ ਦਾ ਕੱਚਾ ਢਾੜਾ ਢਾ ਦਿੱਤਾ, ਕਿਸੇ ਦਾ ਪੰਚਾਇਤੀ ਜ਼ਮੀਨ 'ਚ ਬਣਿਆ ਘਰ ਢਾ ਦਿੱਤਾ, ਕਿਸੇ ਦਾ ਕਿਤੇ ਬਣਿਆ ਘਰ ਢਾ ਦਿੱਤਾ। ਪਰ ਆਹ ਘਰ ਤੁਹਾਡੇ ਮੁਲਾਜ਼ਮ ਦਾ ਤੇ ਇਹਦੇ ਕੋਲੋਂ ਚਿੱਟਾ ਫੜਿਆ ਗਿਆ ਤੇ ਹੁਣ ਇਹ ਦੇਰੀ ਨਾ ਕਰੋ ਕਿ ਹਜੇ ਜੀ ਦੇਖਾਂਗੇ ਸਮਾਂ ਲੱਗੂਗਾ। ਲਿਆਓ ਬਲਡੋਜ਼ਰ ਤੁਸੀਂ ਚਿੱਟਾ ਫੜਿਆ ਤੁਸੀਂ ਪਰਚਾ ਕੀਤਾ ਤੁਸੀਂ ਬਰਖਾਸਤ ਕੀਤੀ ਆ ਲਿਆਓ ਬਲਡੋਜ਼ਰ ਫਿਰ ਢਾਓ ਜੇ ਦਾ ਮੈਂ ਤਾਂ ਪਰ بڑے ਲੋਕਾਂ ਦਾ ਇਹ ਕਹਿਣਾ ਕਿ ਕੋਠੀ ਨਹੀਂ ਢੈਣੀ ਕਿਉਂਕਿ ਕੋਠੀ ਢਾਣ ਦੇ ਪਿੱਛੇ ਕਾਰਨ ਹੈ ਕਿ ਉਹ ਕਾਸਟੇਬਲ ਦੇ ਸੀਨੀਅਰ ਆਈਪੀਐਸ ਅਧਿਕਾਰੀਆਂ ਤੱਕ ਲਿੰਕ ਸੀ ਉਹਨੇ ਆਪ ਦਾ WhatsApp ਵੀ ਦਿਖਾਇਆ ਕਿ ਮੇਰੇ ਸੀਨੀਅਰ ਅਧਿਕਾਰੀਆਂ ਨਾਲ ਲੈਂਕਿਆ ਤੁਸੀਂ ਇਹ ਚੀਜ਼ਾਂ ਨਾਲ ਗੱਲ ਕਰ ਲੋ ਤੇ ਜਿਹਦੇ ਐਡੀ ਐਡੀ ਕੋਠੀ ਜਿਹੜੀ ਤਸਵੀਰ ਦਿਖਾ ਦਿਆਂ ਆਹ ਕਲੋਨੀ ਦੇ ਵਿੱਚ ਕੋਠੀਆਂ ਚੰਗੇ ਬਿਜ਼ਨਸਮੈਨਾਂ ਦੀਆਂ ਚੰਗੇ ਕਾਰੋਬਾਰੀਆਂ ਦੀਆਂ ਆਹ ਬੰਦੇ ਤੋਂ ਇੱਥੇ ਕੋਠੀ ਬਣਾਉਣੀ ਬਹੁਤ ਔਖੀ ਹੈ ਜਿਹੜੇ ਕੋਈ ਚੰਗੇ ਮੁਲਾਜ਼ਮ ਹੈ ਚੰਗਾ ਕੰਮ ਕਰਦੇ ਆ ਉਹ ਇੱਥੇ ਜਿਹੜੇ ਆ ਪਲਾਟ ਲੈ ਸਕਦੇ ਆ ਉਹੀ ਇੱਥੇ ਕੋਠੀ ਕਿਉਂਕਿ ਬਠਿੰਡੇ ਦਾ ਬਹੁਤ ਟਾਪ ਦੀ ਕਲੋਨੀ ਹੈ ਜੇ ਇਹਨੂੰ ਕਹਿਣੀ ਹੋਏ ਬਹੁਤ ਵਧੀਆ ਕਲੋਨੀ ਤੇ ਇੱਥੇ ਇੱਕ ਕਾਂਸਟੇਬਲ ਵੱਲੋਂ ਐਡੀ ਵੱਡੀ ਕੋਠੀ ਪਾ ਲੈਣੀ ਇਹਦੇ ਤੇ ਸਵਾਲ ਖੜੇ ਹੁੰਦੇ ਆ ਤਾਂ ਇਥੋਂ ਇੱਕ ਗੱਲ ਕਲੀਅਰ ਹੈ ਕਿ ਉਹਦੇ ਵਾਕਏ ਕਿਸੇ ਨਾ ਕਿਸੇ ਆਈਪੀਐਸ ਅਧਿਕਾਰੀ ਨਾਲ ਤਾਂ ਲਿੰਕ ਹੈਗੇ ਆ ਇੱਕ ਹੋਰ ਵੱਡੀ ਗੱਲ ਕਿ ਉਹ ਮਾਨਸਾ ਦੀ ਭਰਤੀ ਹੋਈ ਵੀ ਹੈ ਤੇ ਡਿਊਟੀ ਬਟੈਂਡੇ ਕਰ ਰਹੀ ਸੀ ਦੂਜੇ ਜ਼ਿਲ੍ਹੇ ਚ ਦੂਜੇ ਜ਼ਿਲ੍ਹੇ ਚ ਆਉਣ ਲਈ ਵੀ ਇੱਕ ਵੱਡੀ ਪਾਵਰ ਦੀ ਲੋੜ ਹੁੰਦੀ ਹੈ ਕਿ ਵੱਡੇ ਆਈਪੀਐਸ ਅਧਿਕਾਰੀ ਦੀ ਲੋੜ ਹੁੰਦੀ ਹੈ ਜਿਹੜਾ ਉੱਥੋਂ ਬਦਲਾ ਕੇ ਉੱਥੇ ਲੈ ਆਵੇ ਤਾਂ ਇਹ ਸਾਰਾ ਕੁਝ ਜਿੰਨੀਆਂ ਨੇ ਪ੍ਰੋਪਰਟੀ ਥਾਰ ਗੱਡੀਆਂ ਵਰਨਾ ਗੱਡੀਆਂ ਜਾਂ ਜਿੰਨਾ ਵੀ ਕੋਈ ਚੰਗੀਆਂ ਰੋਲੈਕਸ ਦੀਆਂ ਘੜੀਆਂ ਜੋ ਕੁਛ ਹੈ ਇਹ ਸਭ ਨੂੰ ਪਤਾ ਹੈ ਕਿ ਇੱਕ ਕਾਂਸਟੇਬਲ ਦੀ ਤਨਖਾਹ ਨਾਲ ਤਾਂ ਉਹਦੇ ਗੁਜ਼ਾਰੇ ਵੀ ਨਹੀਂ ਹੁੰਦੇ ਕਿਉਂਕਿ ਉਹਨੂੰ ਖਰਚੇ ਬਹੁਤ ਪੈਂਦੇ ਆ ਉਹਨੂੰ ਕੰਮ ਦੌਰਾਨ ਬਾਹਰ ਅੰਦਰ ਜਾਣਾ ਪੈਂਦਾ ਤਾਂ ਜੇਬ ਚੋਂ ਪੱਲਿਓ ਬਹੁਤ ਖਰਚਾ ਹੁੰਦਾ ਤੇ ਜਦੋਂ ਕੋਈ ਕਾਂਸਟੇਬਲ ਉਹ ਵੀ ਇੱਕ ਮਹਿਲਾ ਕਾਂਸਟੇਬਲ ਆਈਡੀਆਂ ਆ ਆਈਡੀਆਂ ਆਈਡੀਆਂ ਜਿਹੜੀਆਂ ਚੰਗੀਆਂ ਥਾਰਾਂ 'ਚ ਘੁੰਮੇ ਤਾਂ ਉਥੋਂ ਇੱਕ ਸ਼ੱਕ ਯਾਰ ਹੁੰਦਾ ਕਿ ਵਾਕਈ ਲੰਮੇ ਸਮੇਂ ਤੋਂ ਇਹ ਨਹੀਂ ਕਿ ਕੱਲੇ ਚਿੱਟੇ ਦੀ ਕਮਾਈ ਕੋਈ ਹੋਰ ਕਮਾਈਆਂ ਵੀ ਹੋ ਰਹੀਆਂ ਕਿਸੇ ਹੋਰ ਅ fırsਰਾਂ ਦੀਆਂ ਛਤਰ ਛਾਇਆ ਜੀ ਦੇ ਸਿਰ ਤੇ ਆਈ ਜਾਂ ਰਿਹਾ ਕੁਝ ਚੱਲ ਰਿਹਾ ਇੱਕ ਹੋਰ ਵੀ ਖਬਰ ਹੈ ਸਾਡੇ ਕੋਲੇ ਕਿ ਇੱਥੇ ਹੀ ਇਸ ਕਲੋਨੀ ਦੇ ਵਿੱਚ ਇਸ ਲੜਕੀ ਦਾ ਕਿਸੇ ਨੇ ਰੌਲਾ ਪਿਆ ਸੀ ਤੇ ਵੱਡੇ ਵੱਡੇ ਪੱਦਰ ਦੇ ਉੱਤੇ ਪੁਲਿਸ ਵੀ ਆ ਗਈ ਸੀ ਸਪੋਰਟ ਦੇ ਵਿੱਚ ਤੇ ਬਾਅਦ ਵਿੱਚ ਬੜਾ ਰੌਲਾ ਚੱਲਿਆ ਚਲੋ ਉਹ ਗੱਲਾਂ ਕੁਝ ਲੋਕਾਂ ਨੇ ਸਾਨੂੰ ਗੁਪਤ ਰੱਖਣ ਦੇ ਤੌਰ ਤੇ ਦੱਸੀਆਂ ਪਰ ਫਿਰ ਵੀ ਅਸੀਂ ਥੋੜਾ ਜਿਹਾ ਦੱਸ ਦਿਆਂ ਕਿ ਛਤਰਛਾਇਆ ਬੜੇ ਲੰਮੇ ਸਿਰ ਤੋਂ ਚਰਤੋਂ ਸੀ ਇਹਦੇ ਸਿਰ ਤੇ ਛਤਰਛਾਇਆ ਬੜੇ ਪ੍ਰਾਣੀ ਸੀ ਪਰ ਹੁਣ ਮੈਂ ਇਹ ਗੱਲ ਕਹਿਣਾ ਕਿ ਭਗਵਾਨ ਸਿੰਘ ਮਾਨ ਕਹਿੰਦੇ ਆ ਜੀ ਅਸੀਂ ਜਿਹੜਾ ਦੂਜੇ ਦੇ ਘਰ ਚ ਸੱਥਰ ਬਿਸ਼ਾਊਗਾ ਉਹਦੇ ਘਰ ਤੇ ਦੀਵਮਾਲਾ ਨਹੀਂ ਹੋਣ ਦੇਣੀ ਕੀ ਹੁਣ ਆ ਘਰ ਦੀ ਦੀਵਮਾਲਾ ਟਾਉਂਗੇ ਇਹ ਟਹਿ ਨਹੀਂ ਸਕਣੀ ਇਹ ਗਾਰੰਟੀ ਹੈ ਭਗਵਾਨ ਸਿੰਘ ਮਾਨ ਆਜਣ ਡੀਜੀਪੀ ਪੰਜਾਬ ਗੌਰਵ ਯਾਦਵ ਆ ਜਾਣ ਭਾਵੇਂ ਐਸਐਸਪੀ ਬਠਿੰਡਾ ਆ ਜਾਣੇ ਕੋਠੀ ਦੇ ਇਹਦੇ ਵਿੱਚ ਨੀ ਝਾਕ ਵੀ ਨਹੀਂ ਸਕਦੇ ਕਿਉਂਕਿ ਸਭ ਨੂੰ ਪਤਾ ਹੈ ਕਿ ਉਹ ਟਾਗੀਆਂ ਜਾ ਰਹੀਆਂ ਇਲੈਗਲ ਬਿਲਡਿੰਗਾਂ ਜਿਹੜੀਆਂ ਜਿਹੜੀਆਂ ਅਧਿਕਾਰਤਾ ਉਹ ਤਾਂ ਟਾਏ ਨਹੀਂ ਸਕਦੇ ਇਹ ਫਿਰ ਉਸ ਤੋਂ ਅੱਗੇ ਜੇ ਟਾਉਣ ਦਾ ਦੰਬ ਵੀ ਹੈ ਤਾਂ ਟਹਿਣੀ ਨਹੀਂ ਕਿਉਂਕਿ ਜੇ ਕਰੇ ਟਹਿ ਗਈ ਹੁਣ ਵੀ ਡਰ ਹੈ ਅਫਸਰਾਂ ਨੂੰ ਕਿ ਕੱਲ ਨੂੰ ਉਹ ਕੁੜੀ ਬਾਹਰ ਆ ਕੇ ਕਿਤੇ ਕਈਆਂ ਦੇ ਨਾਂ ਨਾ ਲੈ ਦੇ ਤੇ ਹੁਣ ਜੇ ਕਰੇ ਟਹਿ ਗਈ ਤਾਂ ਬੜੇ ਆ ਜਿਹੜੇ ਅਫਸਰ ਹੈ ਉਹ ਨੰਗੇ ਹੋ ਜਾਣ ਕਿਉਂਕਿ ਇਸ ਹਮਾਮ ਦੇ ਵਿੱਚ ਬੜੇ ਜਿਹੜੇ ਸਾਰੇ ਲੋਕ ਹੀ ਨੰਗੇ ਆ ਤਾਂ ਇਸ ਤਰੀਕੇ ਦੇ ਨਾਲ ਇਹਦਾ ਹਾਲਾਤ ਇਹ ਹੈ ਵੀ ਐਡੀਆਂ ਐਡੀਆਂ ਕੋਠੀਆਂ ਬਣ ਜਾਂਦੀਆਂ ਜਿਹੜੇ ਲੋਕ ਜਿਨ੍ਹਾਂ ਦੇ ਪੁੱਤ ਮਾਰਤੇ ਇਹ ਜਿਹੜਾ 17 18 ਗ੍ਰਾਮ ਚਿੱਟਾ ਹੈ ਉਹ ਤੋਂ ਪਹਿਲਾਂ ਵੀ ਇੱਕ ਔਰਤ ਕਹਿੰਦੀ ਕੋ ਕਿਲੋ-ਕਿਲੋ ਚਿੱਟਾ ਵੀ ਰਿਆ ਜਿਨ੍ਹਾਂ ਦੇ ਪੁੱਤ ਮਾਰਤੇ ਹੁਣ ਕੀ ਇਹਦੇ ਤੇ ਕਾਰਵਾਈ ਵੇਲੇ ਹੁਣ ਜਿਹੜਾ ਪੀਲਾ ਪੰਜਾ ਰੁਕ ਗਿਆ ਕਿ ਬਠਿੰਡੇ ਦੇ ਵਿੱਚ ਜੀਸੀਬੀਆਂ ਮੋਗੀਆਂ ਕਿ ਹੁਣ ਆ ਨਹੀਂ ਸਕਣੀਆਂ ਕਿ ਜਿਹੜੀ ਐ ਐਸਐਸਪੀ ਬਠਿੰਡਾ ਹੁਣ ਇੱਥੇ ਦੋਗਲੀ ਨੀਤੀ ਦਿਖਾਉਣਗੇ ਡੀਜੀਪੀ ਪੰਜਾਬ ਦੋਗਲੀ ਨੀਤੀ ਦਿਖਾਉਣਗੇ ਭਗਵਾਨ ਸਿੰਘ ਮਾਨ ਦੋਗਲੀ ਨੀਤੀ ਦਿਖਾਉਣਗੇ ਕਿ ਆਪਣੀਆਂ ਦੂਜੇ ਦੀਆਂ ਹੱਥ 'ਚ ਤੇ ਆਪਣੀਆਂ ਕੱਛ 'ਚ ਇਹ ਚੀਜ਼ ਇੱਥੇ ਚੱਲੇਗੀ ਤਾਂ ਇਹ ਗੋਠੀ ਦਿਖਾਉਣ ਦਾ ਮਕਸਦ ਇਹੀ ਹੈ ਕਿ ਇਹਨੂੰ ਢਾਉਣ ਦਾ ਦਮ ਰੱਖੋ ਇਸ ਤੋਂ ਪਹਿਲਾਂ ਏਆਈਜੀ ਰਾਜਜੀਤ ਦਾ ਵੀ ਜਿਹੜਾ ਨਾਮ ਆਇਆ ਸੀ ਡਰੱਗ ਦੇ ਵਿੱਚ ਕਰੋੜਾਂ ਰੁਪਏ ਦੀ ਡਰੱਗ ਦੇ ਵਿੱਚ ਉਹਦੇ ਅੰਨੀ ਵੀ ਤੁਸੀਂ ਝਾਕ ਸਕੇ ਇੰਸਪੈਕਟਰ 인ਦਰਜੀਤ ਉਹ ਵੀ ਨੀ ਝਾਕ ਸਕੇ ਰਾણો ਸਰਪੰਚ ਵਾਲੀ ਵੀ ਨੀ ਝਾਕ ਸਕੇ ਜੇਕਰ ਅਸੀਂ ਨਹੀਂ ਕਹਿੰਦੇ ਇਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਜਿਹੜੇ ਹੋਰ ਵੀ ਵੇਚਦੇ ਆ ਪਰ ਤੁਸੀਂ ਆਪਣੇ ਵੀਰੀ ਕਿਉਂ ਚੁੱਪ ਹੋ ਜਾਂਦੇ ਆ ਆਪਣੇ ਵੀਰੀ ਕਿਉਂ ਦਮਣੀ ਦਿਖਾਉਂਦੇ ਆਪਣੇ ਵੀਰੀ ਰਾਜਨੀਤੀ ਕਿਉਂ ਬਦਲ ਜਾਂਦੀ ਹੈ ਸੋ ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਚੱਲ ਰਿਹਾ ਜਿਸ ਤਰੀਕੇ ਦੇ ਨਾਲ ਪੀਲਾ ਪੰਜਾ ਚਲਾਇਆ ਜਾ ਰਿਹਾ ਉਹ ਪੀਲਾ ਪੰਜਾ ਗਿਣਮਿਥਕੇ ਚਲਾਇਆ ਜਾ ਰਿਹਾ ਉਹ ਪੀਲਾ ਪੰਜਾ ਉੱਧਰ ਚਲਾਇਆ ਜਾ ਰਿਹਾ ਜਿੱਥੇ ਪਤਾ ਹੈ ਕਿ ਕੋਈ ਜਾਂ ਤਾਂ ਉਹ ਬਿਲਡਿੰਗ ਹਾਂਜੀ ਇਹ ਸੀ ਮਨਿੰਦਰ ਸਿੱਧੂ ਪੱਤਰਕਾਰ ਜੋ ਕਿ ਬਈ ਇਹ ਜਿਹੜੀ ਪੰਜਾਬ ਪੁਲਿਸ ਵਾਲੀ ਅਮਨਦੀਪ ਕੌਰ ਜਿਹੜੀ ਕਿ ਵਿਜੀਲੈਂਸ ਨੇ ਇਹ ਫਿਰ ਤੋਂ ਗ੍ਰਿਫਤਾਰ ਕੀਤੀ ਹੈ ਬੜੀ ਵੱਡੇ ਖੁਲਾਸੇ ਹੋਏ ਆ ਜੇ ਗੱਲ ਕਰੀਏ ਹੁਣ ਆਮਦਨ ਤੋਂ ਵੱਧ ਕੇ ਇਹਦੇ ਕੋਲੇ ਜੋ ਜਾਇਦਾਦ ਆ ਤੇ ਇਹਦਾ ਕਰਕੇ ਇਸ ਤੇ ਸਾਰੀ ਜਾਣਕਾਰੀ ਕਰਨ ਵਾਸਤੇ ਤੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਟਾਊਨ ਹਲ ਦੇ ਵਿੱਚ ਦੇਖਣਾ ਇਹ ਬਣਦਾ ਵੀ ਅੱਗੋਂ ਹੁਣ ਕੀ ਕਹਿਣਾਗਾ ਵਿਜੀਲੈਂਸ ਦਾ ਕਿਉਂਕਿ ਸਾਰੀ ਇਨਕੁਆਇਰੀ ਕਰਕੇ ਬਾਅਦ ਦੇ ਵਿੱਚ ਇਹਦੇ ਤੇ ਜਾ ਹੋ ਸਕੇ ਗ੍ਰਿਫਤਾਰ ਵੀ ਹੋ ਸਕਦੀ ਹੈ ਤੇ ਹੋ ਜੇ ਇਹਨੇ ਆਪਣੇ ਬੰਨੂ ਜਾਣਕਾਰੀ ਉਹਨਾਂ ਨੂੰ ਸਾਂਝੀ ਕਰਤੀ ਵੀ ਸਾਰੀ ਇਨਫਰਮੇਸ਼ਨ ਦੇਤੀ ਵੀ ਭਾਈ ਮੇਰੀ ਇਹ ਇੰਨੀ ਜਾਇਦਾਦ ਇੱਥੋਂ ਆਈ ਆ ਆ ਮੇਰਾ ਕਾਰੋਬਾਰ ਸੀ ਇੰਨੀ ਕਿ ਮੇਰੇ ਖਰਚੇ ਆ ਦੱਸਿਆ ਜਾਂਦਾ ਵੀ ਖਰਚੇ ਬਹੁਤ ਆ ਜਿਹਦੇ ਵਿੱਚ 1 ਕਰੋੜ 39 ਲੱਖ ਇਹਦਾ ਖਰਚਾ ਦੱਸਿਆ ਜਾਂਦਾ ਤੇ ਜਿਹੜਾ ਕੀ 1 ਕਰੋੜ 8 ਲੱਖ ਇਹਦੀ ਆਮਦਨ ਤਾਂ ਇਹਦੇ ਵਿੱਚ ਉਹਨੂੰ ਦੇਖਣਾ ਇਹ ਬਣਦਾ ਵੀ ਇਹ ਪੈਸਾ ਕਿੱਥੋਂ ਆ ਰਿਹਾ ਕਿਵੇਂ ਇੰਨਾ ਇਹਦੇ ਕੋਲ ਜਾਇਦਾਦ ਆਈ ਤਾਂ ਇਹਦੇ ਪੂਰੇ ਖਲਾਸੇ ਜੋ ਸੋਣੇ ਨੇ ਸਾਂਝੇ ਜ਼ਰੂਰ ਕਰ ਲੈ ਜਦੋਂ ਅੱਗੋ ਕੋਈ ਹੋਰ ਵੀਡੀਓ ਆਈ ਤਰ੍ਹਾਂ ਸੋਣੇ ਨੇ ਸਾਂਝੀ ਕਰਾਂਗੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾ ਦਰੋ ਮਿਲਦੇ ਆ ਗੱਲ ਨੂੰ ਨੋਟ ਆਉਤ ਧੰਨਵਾਦ